ਤਾਂ ਪੁਰੀ ਏਕਮ ਦੇ ਵੀ ਚਰਚੇ ਹੁੰਦੇ ਆ। ਆਹ ਲੱਗਿਆ ਸਾਹਣ, ਆਹ ਲੱਗਿਆ ਸਾਹਣ। ਏ ਗੋਪੀ ਤੇ ਸਾਬਾ, ਗੋਪੀ ਤੇ ਸਾਬਾ, ਜਿਹੜਾ ਤਰਨ ਤਾਰਨ ਤੇ ਗੁਰਦਾਸਪੁਰ ਭਿੜਦਾ। ਕਿਆ ਬਾਤ ਹੈ ਵੀ ਸਾਬੇ ਹੈ।
ਇੱਥੇ ਰੱਖ ਪੜਾਕੇ ਓਏ।
ਠੰਡੇ ਆ ਗੋਪੀ ਲੱਗ ਗਿਆ, ਗੋਪੀ ਤੇ ਸਾਬਾ, ਗੋਪੀ ਤੇ ਸਾਬਾ, ਮੁਕਾਬਲਾ ਚੋਟੀ ਦਾ। ਆ ਟੱਕਰ ਸਿਰੇ ਦੀ, ਧੱਕੇ ਵੱਜਦੇ ਆ, ਆ ਵੱਡੇ ਦਿਲਾਂ ਵਾਲੇ ਖੜਦੇ ਆ।
ਖੜਕਾ ਤੜਕਾ ਪੜਾਕੇ ਪੜਾਕੇ ਭੰਗੜੇ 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 ਭੰਗੜੇ।
ਜਦੋਂ ਮੈਦਾਨ ਭਖਿਆ ਹੋਵੇ, ਵੱਡੇ ਦਿਲਾਂ ਵਾਲੇ ਪਿਆਰ ਦੇ ਨਾਲ, ਪਿਆਰ ਦੇ ਨਾਲ ਗੋਪੀ ਤੇ ਸਾਬਾ, ਗੋਪੀ ਤੇ ਸਾਬਾ। ਆਓ ਹੰਦਿਆਂ ਦੇ ਦਰਮਿਆਨ ਦਿੱਲੀ ਦੂਰ ਹੋਣ ਵਾਲੀ ਗੱਲ ਹੈ, ਆਓ ਦਿੱਲੀ ਦੂਰ ਹੋਣ ਵਾਲੀ ਗੱਲ। ਇੱਥੇ ਰੱਖ ਪਿਆਰ ਦੇ ਨਾਲ ਬੇਨਤੀ ਇਸ ਕਰਨ ਭਰਾ ਦਾ ਔਰ ਸਾਬੇ ਮਨੀਲਾ ਵਾਲੇ ਵੀਰ ਦਾ, ਗੁਰਿੰਦਰ ਦੇ ਵੀਰ ਦਾ ਵੱਡਾ ਯੋਗਦਾਨ ਹੈ। ਲਓ ਸਾਹਮਣੇ ਦੇਖਾਂਗੇ ਇੱਧਰ ਰੇਡ ਸਾਬੇ ਦੀ ਤੇ ਟੱਕਰ ਬੱਬੇ ਨਾਲ, ਸਾਬਾ ਤੇ ਬੱਬਾ। ਇੱਥੇ ਰੱਖ ਮੁਕਾਬਲਾ ਚੋਟੀ ਦਾ ਤੇ ਪੁਆਇੰਟ ਜਿਹੜਾ ਰੇਡਰ। ਓਏ ਗੋਪੀ ਕੀੜੀ ਅਫਗਾਨਾ ਵਾਲਾ ਆ ਗਿਆ ਕਿ ਭੇੜ ਹੋ ਰਿਹਾ ਵੱਡਿਆਂ ਸਾਨ੍ਹਾਂ ਦਾ।
ਰੇਡਰ ਦਾ।
ਸਾਬਾ, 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 ਸਾਬਾ ਆ ਗਿਆ ਕੀੜੀ ਅਫਗਾਨਾ ਦਾ। ਏ ਗੋਪੀ ਤੇ ਸਾਬਾ, ਆਏ ਟੱਕਰ ਸ਼ੇਰਾਂ ਦੀ, ਆਏ ਟੱਕਰ ਬੱਬਰ ਸ਼ੇਰਾਂ ਦੀ। ਲੱਗਦਾ ਹੋਇਆ ਜ਼ੋਰ, ਮਾਹੌਲ ਪੂਰਾ ਬਣਿਆ ਪਿਆ ਹੈ।
ਓਏ ਮਾਹੌਲ ਪੂਰਾ।
ਓਏ ਕਿੱਦਾਂ ਦੀ ਰੇਡ ਲੱਗੀ ਸਾਬੇ ਦੀ, ਤਾੜੀਆਂ ਮੂਰੇ ਲਿਆ ਦੇ ਨਜ਼ਾਰਾ। ਪਰ ਇੱਧਰ ਸੁੱਖ ਭੰਗਾਲੇ ਵਾਲਾ, ਸੁੱਖ ਭੰਗਾਲੇ ਵਾਲਾ ਯੂਰਪ ਖੇਡੇ ਉਹ ਹੁੰਦੀ ਪੂਰੀ। ਬੱਲੇ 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 ਬੱਲੇ, ਪਟਾਕੇ ਪੈਂਦੇ ਤੇ ਕਾਕੇ ਖੈਂਦੇ।
ਓਏ ਪੜਾਕੇ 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 ਪੜਾਕੇ, ਇੱਥੇ ਰੱਖ ਟੈਂ।
ਕਿਆ ਬਾਤ ਹੈ ਵੀ ਸਾਬਿਆ, ਤੇ ਤੇਰੇ ਜਿਹਾ ਧਾਵੀ ਇੱਥੇ ਹੋਰ ਕੋਈ ਨਾ, ਤੇਰਾ ਸਾਬਿਆ ਪੰਜਾਬ ਵਿੱਚ ਤੋੜ ਕੋਈ ਨਾ। ਓਏ ਸਾਇਰ ਤੋਂ ਗੋਪੀ ਛੱਡੇ ਆ, ਗੋਪੀ ਲੱਗ ਗਿਆ, ਗੋਪੀ ਤੇ ਸਾਬਾ, ਗੋਪੀ ਤੇ ਸਾਬਾ, ਮੁਕਾਬਲਾ ਚੋਟੀ ਦਾ। ਆ ਟੱਕਰ ਸਿਰੇ ਦੀ, ਧੱਕੇ ਵੱਜਦੇ ਐ, ਆ ਵੱਡੇ ਦਿਲਾਂ ਵਾਲੇ ਖੜਦੇ ਐ।
ਖੜਕਾ ਤੜਕਾ ਪੜਾਕੇ ਪੜਾਕੇ ਭੰਗੜੇ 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 ਭੰਗੜੇ।
ਜਦੋਂ ਮੈਦਾਨ ਭਖਿਆ ਹੋਵੇ, ਵੱਡੇ ਦਿਲਾਂ ਵਾਲੇ ਪਿਆਰ ਦੇ ਨਾਲ, ਪਿਆਰ ਦੇ ਨਾਲ ਗੋਪੀ ਤੇ ਸਾਬਾ, ਗੋਪੀ ਤੇ ਸਾਬਾ। ਆਓ ਹੰਦਿਆਂ ਦੇ ਦਰਮਿਆਨ ਦਿੱਲੀ ਦੂਰ ਹੋਣ ਵਾਲੀ ਗੱਲ ਹੈ, ਆਓ ਦਿੱਲੀ ਦੂਰ ਹੋਣ ਵਾਲੀ ਗੱਲ। ਇੱਥੇ ਰੱਖ ਪਿਆਰ ਦੇ ਨਾਲ ਬੇਨਤੀ ਹੈ, ਪਿਆਰ ਦੇ ਨਾਲ ਕਿ ਚਾਬੀ ਲੈ ਗਿਆ ਦਿਲਾਂ ਦਾ ਜਾਨੀ, ਜਿੰਦਰਾ ਜੰਗਾਲ ਖਾ ਗਿਆ।
ਓਏ ਬਾਈ ਪਿਆਰ ਨਾਲ। ਸਾਬਾ
ਬਾਈ ਬੇਨਤੀ ਹੈ, ਗਰਾਊਂਡ ਕਲੀਅਰ ਕਰੋ ਯਾਰ,
ਸਾਬਾ ਨਹੀਂ ਮੰਨਦਾ।
ਗਰਾਊਂਡ ਕਲੀਅਰ ਕਰੋ ਯਾਰ। ਤੁਸੀਂ ਕਬੱਡੀ ਆ ਆ ਮਾਹੌਲ ਨਾ ਖਰਾਬ ਕਰੋ, ਬੇਨਤੀ ਹੈ ਦਰਸ਼ਕ ਭਰਾਵਾਂ ਨੂੰ।
ਪਿਆਰ ਨਾਲ ਯਾਰ ਭਰਾ ਬਣ ਕੇ ਪਿਆਰ ਨਾਲ ਪਿਆਰ।
ਗੋਪੀ ਨੇ ਜੱਫਾ ਚੋਟੀ ਦਾ ਲਾਇਆ, ਇਹਦੇ ਵਿੱਚ ਸ਼ੱਕ ਕੋਈ ਨਹੀਂ, ਪਰ ਯਾਰ ਕਿਰਪਾ ਕਰਕੇ ਤੁਸੀਂ।